ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਤੇ ਘੱਟ ਗਿਣਤੀਆਂ ਦਾ ਏਕਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਤੇ ਘੱਟ ਗਿਣਤੀਆਂ ਦਾ ਏਕਾ ਜਿੰਦਾਬਾਦ। ਨਿਹਾਲ ਸਿੰਘ ਵਾਲੇ ਦੇ ਮੁੱਖ ਚੌਂਕ ਦੇ ਵਿੱਚ ਬੈਠੇ ਸੁਚੇਤ ਕਿਸਾਨੋ, ਮਜ਼ਦੂਰੋ, ਮੇਰੀਓ ਮਾਤਾਓ, ਭੈਣੋ, ਛੋਟੇ ਦੁਕਾਨਦਾਰ ਸਾਥੀਓ ਤੇ ਘੱਟ ਗਿਣਤੀ ਫਿਰਕੇ ਨਾਲ ਸੰਬੰਧਿਤ ਸਾਥੀਓ, ਇਹ ਜਿਹੜਾ ਮੈਂ ਨਾਰਾ ਲਾਇਆ, ਇਹ ਉਹ ਨਾਰਾ ਹੈ ਜਿਹੜਾ ਨਰਿੰਦਰ ਮੋਦੀ ਨਰਿੰਦਰ ਮੋਦੀ ਦੇ ਮਗਰ ਬੈਠੇ ਪਾਵਰ ਹਾਊਸ ਆਰਐਸਐਸ ਭਾਜਪਾ ਮਨੂਵਾਦ ਨੂੰ ਤਰੇਲੀਆਂ ਲਿਆ ਦਿੰਦਾ। ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਤੇ ਘੱਟ ਗਿਣਤੀਆਂ ਦਾ ਏਕਾ ਜਿੰਦਾਬਾਦ। ਤੁਸੀਂ ਅੱਜ ਆਪਦਾ ਮੰਗ ਪੱਤਰ ਦੇਖੋ, ਜਿਹੜਾ ਅੱਜ ਸੋਲਾਂ ਤਰੀਕ ਦੇ ਲਈ ਐਸਕੇਐਮ ਤੇ ਟ੍ਰੇਡ ਯੂਨੀਅਨਾਂ ਨੇ ਜਾਰੀ ਕੀਤਾ ਸਾਂਝਾ। ਉੱਨੀਵੇਂ ਨੰਬਰ ਤੇ ਮੰਗ ਹੈ, ਜਮਹੂਰੀ ਖੇਤਰ ਵਿੱਚ ਹੋ ਰਹੇ ਹਮਲਿਆਂ ਨੂੰ ਪਛਾੜਾਂਗੇ ਜਾਂ ਹੋ ਰਹੇ ਹਮਲਿਆਂ ਨੂੰ ਪਛਾੜਿਆ ਜਾਵੇ। ਮਤਲਬ ਕੀ ਹੈ? ਜਮਹੂਰੀ ਖੇਤਰ ਦੇ ਵਿੱਚ ਹਮਲੇ ਕਿਹੜੇ ਹੋ ਰਹੇ ਆ? ਜਮਹੂਰੀ ਖੇਤਰ ਦੇ ਵਿੱਚ ਹਮਲਾ ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ, ਦਵਿੰਦਰਪਾਲ ਸਿੰਘ ਭੁੱਲਰ ਨਾਂ ਦਾ ਇੱਕ ਸਿੱਖ ਵੀਰ ਹੈ ਪੱਗ ਵਾਲਾ, ਉਹਨੂੰ ਤੀਹ ਸਾਲ ਤੋਂ ਉੱਤੇ ਹੋ ਗਏ ਜੇਲ੍ਹ ਦੇ ਵਿੱਚ ਡੱਕਿਆ ਹੋਇਆ। ਦਿੱਲੀ ਦੀ ਕੇਜਰੀਵਾਲ ਸਰਕਾਰ, ਦਿੱਲੀ ਦੀ ਮੋਦੀ ਸਰਕਾਰ, ਪੰਜਾਬ ਦੀ ਭਗਵੰਤ ਮਾਨ ਦੀ ਆਮ ਆਦਮੀ ਸਰਕਾਰ, ਸਾਰੀਆਂ ਰਲ ਕੇ ਉਸ ਬੰਦੇ ਨੂੰ ਬਾਹਰ ਨਹੀਂ ਕੱਢ ਰਹੀਆਂ। ਤੇ ਇੱਕ ਬਲਾਤਕਾਰੀ ਸਾਧੜਾ ਨੌ ਦਸ ਵਾਰੀ ਪਰੋਲ ਲੈ ਗਿਆ, ਵੀਹ ਸਾਲੀ ਹੋਈ ਹੋਈ ਹੈ, ਵੀਹ ਸਾਲਾਂ ਦੇ ਹੋਈ ਹੋਣ ਦੇ ਵਿੱਚੋਂ ਨੌ ਵਾਰੀ ਪਰੋਲ ਲੈ ਗਿਆ ਬਲਾਤਕਾਰੀ ਸਾਧੜਾ। ਉਸ ਜਮਹੂਰੀ ਹੱਕਾਂ ਦੀ ਰਾਖੀ ਉੱਨੀਵੇਂ ਨੰਬਰ ਤੇ ਸਾਡੀ ਅੱਜ ਦੀ ਜਿਹੜੀ ਅਸੀਂ ਪਰਚਾ ਜਾਰੀ ਕੀਤਾ ਉਹਦੇ ਵਿੱਚ ਲਿਖੀ ਹੋਈ ਹੈ। ਤੇ ਉਸ ਦਵਿੰਦਰਪਾਲ ਸਿੰਘ ਭੁੱਲਰ ਨੂੰ ਵੀ, ਉਹਦੇ ਸਾਥੀਆਂ ਨੂੰ ਵੀ ਛਡਾਉਣਾ, ਉਹਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨੀ ਸਾਡੀ ਜ਼ਿੰਮੇਵਾਰੀ ਹੈ। ਸਾਡੀ ਜ਼ਿੰਮੇਵਾਰੀ ਬਣਦੀ ਹੈ ਦੇਸ਼ ਧਰੋਹ ਦੇ ਕੇਸ 'ਚ ਫਸੇ ਹੋਏ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਪੋਤ ਜਵਾਈ ਆਨੰਦ ਤੇਲਤੁੰਬੜੇ ਜੀ ਤੋਂ ਸਾਰੇ ਪਰਚੇ ਰੱਦ ਕਰਵਾਉਣ ਦੀ ਤੇ ਸਾਰੇ ਦਲਿਤਾਂ, ਮਜ਼ਦੂਰਾਂ, ਮੁਸਲਮਾਨਾਂ, ਕਿਸਾਨਾਂ ਦੇ ਉੱਤੇ ਪਏ ਹੋਏ ਐਨਐਸਏ, ਯੂਏਪੀਏ ਤੇ ਹੋਰ ਦੇਸ਼ ਧਰੋਹ ਦੇ ਪਰਚੇ ਰੱਦ ਕਰਾਉਣ ਦੀ, ਸਣੇ ਕਸ਼ਮੀਰੀਆਂ ਦੇ।
ਸਤਿ ਸ੍ਰੀ ਅਕਾਲ। ਇਸ ਦੇ ਨਾਲ ਹੀ ਵੀਹਵੀਂ ਮੰਗ ਹੈ, ਮੈਂ ਨਹੀਂ ਆ ਬੋਲਦਾ, ਤੁਹਾਡੇ ਪਰਚੇ ਦੀ ਵੀਹਵੀਂ ਮੰਗ ਹੈ, ਹਮਾਸ ਦੇ ਉੱਤੇ ਫਿਲਸਤੀਨੀ ਤੇ ਅਮਰੀਕੀ ਹਮਲਾ ਬੰਦ ਕਰੋ। ਹਮਾਸ ਦਾ ਸਾਡੇ ਨਾਲ ਕੀ ਰੋਲ ਆ? ਹਮਾਸ ਦਾ ਸਾਡੇ ਲਈ ਕੀ ਰੋਲ ਆ? ਉਹ ਵੀਹ ਦੋ ਹਜ਼ਾਰ ਕਿਲੋਮੀਟਰ ਦੂਰ ਬੈਠੇ, ਪਤਾ ਨਹੀਂ ਛੇ ਹਜ਼ਾਰ ਕਿਲੋਮੀਟਰ ਪਿਆ ਦੂਰ ਅਮਰੀਕਾ, ਸਾਡਾ ਕੀ ਰੌਲਾ ਉਹਨਾਂ ਨਾਲ? ਸਾਡੀ ਕੀ ਰੋਲ ਸਾਂਝ ਹੈ ਉਹਨਾਂ ਨਾਲ? ਹਮਾਸ ਤੇ ਵੀ, ਉਹਨਾਂ ਦੇ ਮੁਲਕ ਤੇ ਵੀ ਅਮਰੀਕਾ ਤੇ ਅਮਰੀਕਾ ਦਾ ਛਿਸ਼ਕਾਰਿਆ ਹੋਇਆ ਜਿਉਨਵਾਦੀ ਇਜ਼ਰਾਈਲ ਉਵੇਂ ਹੀ ਕਬਜ਼ਾ ਕਰਨ ਚਾਹੁੰਦਾ ਜਿਵੇਂ ਅਦਾਨੀ ਅੰਬਾਨੀ ਤੁਹਾਡੇ ਖੇਤਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅੱਜ ਅਦਾਨੀ ਅੰਬਾਨੀ ਫੌਜਾਂ ਤੁਹਾਡੇ ਤੇ ਨਹੀਂ ਚਾੜ ਰਹੇ, ਇਜ਼ਰਾਈਲ ਵਾਲੇ ਚਾੜ ਰਹੇ ਆ, ਕਿਉਂਕਿ ਉਹਨਾਂ ਤੋਂ ਉਵੇਂ ਬੋਲਿਆ ਨਹੀਂ ਗਿਆ, ਉਵੇਂ ਉਹਨਾਂ ਕੋਲੋਂ ਸੰਯੁਕਤ ਕਿਸਾਨ ਮੋਰਚੇ ਨਹੀਂ ਬਣੇ, ਉਵੇਂ ਉਹਨਾਂ ਤੋਂ ਕੇਂਦਰੀ ਟ੍ਰੇਡ ਯੂਨੀਅਨਾਂ ਨਹੀਂ ਬਣੀਆਂ, ਉਵੇਂ ਉਹ ਲੜਾਈ ਨਹੀਂ ਦੇ ਸਕੇ। ਅੱਜ ਉਹਨਾਂ ਨੂੰ ਲੜਨਾ ਪੈ ਰਿਹਾ, ਪਰ ਸਾਨੂੰ ਉਹਨਾਂ ਤੋਂ ਵੀ ਸਿੱਖਣਾ ਚਾਹੀਦਾ। ਤੇ ਮੈਂ ਸਮਝਦਾ ਸਾਡੇ ਕਿਸਾਨਾਂ ਨੇ ਸਿੰਘੂ ਆ ਜਿਹੜਾ ਸ਼ੰਭੂ ਬਾਰਡਰ ਆ ਉੱਤੇ ਸਿੱਖਿਆ, ਜਦੋਂ ਇੱਕ ਲੱਖ ਰੁਪਏ ਦਾ ਡਰੋਨ ਦੋ ਸੌ ਰੁਪਏ ਦੀ ਪਤੰਗ ਸਿੱਟ ਲੈਂਦੀ ਹੈ, ਇਹ ਹਮਾਸ ਤੋਂ ਸਿੱਖੀ ਹੋਈ ਗੱਲ ਹੈ। ਹਮਾਸ ਦੇ ਪੈਂਤੀ ਹਜ਼ਾਰ ਲੜਾਕੇ ਅਮਰੀਕਾ, ਬਰਤਾਨੀਆ, ਸਾਰੀਆਂ ਜਿਹੜੀਆਂ ਖੁਫੀਆ ਏਜੰਸੀਆਂ ਸੀ ਸਣੇ ਇਜ਼ਰਾਈਲ, ਉਹਨਾਂ ਤੋਂ ਅੱਜ ਤੱਕ ਮਾਰੇ ਨਹੀਂ ਗਏ। ਮਾਰ ਕਿਹਨੂੰ ਰਹੇ ਆ? ਬੱਚਿਆਂ ਨੂੰ ਮਾਰ ਰਹੇ ਆ। ਮਾਰ ਕਿਹਨੂੰ ਰਹੇ ਆ? ਔਰਤਾਂ ਨੂੰ ਮਾਰ ਰਹੇ ਆ। ਪਰ ਜਿਹੜੇ ਯੋਧੇ ਆ, ਯੋਧੇ ਡਟੇ ਦੇ ਡਟੇ ਖੜੇ ਆ। ਉਹਨਾਂ ਯੋਧਿਆਂ ਤੋਂ ਪ੍ਰੇਰਨਾ ਲਓ ਵੀ ਪੈਂਤੀ ਹਜ਼ਾਰ ਯੋਧਾ ਪਿਛਲੇ ਚਾਰ ਚਾਰ ਮਹੀਨਿਆਂ ਤੋਂ ਅਠਾਰਾਂ ਹਜ਼ਾਰ ਟਨ ਬੰਬ ਡਿੱਗਣ ਦੇ ਬਾਵਜੂਦ ਵੀ ਜਿਉਂਦਾ। ਨਰਿੰਦਰ ਮੋਦੀ ਨੇ ਅੱਜ ਕਿੱਲਾਂ ਗੱਡੀਆਂ, ਨਰਿੰਦਰ ਮੋਦੀ ਨੇ ਅੱਜ ਪਾਣੀ ਛੱਡਿਆ, ਨਰਿੰਦਰ ਮੋਦੀ ਨੇ ਨੀਲਾ ਕੈਮੀਕਲ ਪਾਇਆ। ਕੱਲ ਨੂੰ ਨਰਿੰਦਰ ਮੋਦੀ ਡਰੋਨ ਰਾਹੀਂ ਤੁਹਾਡੇ ਤੇ ਮੋਨੋਸਿਲ ਵੀ ਛਿੜਕਣ ਆ ਸਕਦਾ। ਵੀਅਤਨਾਮ ਦੇ ਵਿੱਚ ਨਰਿੰਦਰ ਮੋਦੀ ਦੇ ਸਾਲਿਆਂ ਨੇ, ਜੀਜਿਆਂ ਨੇ, ਅਮਰੀਕਾ ਵਾਲਿਆਂ ਨੇ ਜ਼ਹਿਰੀਲੀਆਂ ਗੈਸਾਂ ਛੱਡੀਆਂ ਸੀ ਡਰੋਨ ਰਾਹੀਂ ਤੇ ਫੌਜੀਆਂ ਦੇ ਫੌਜੀ ਬੰਦੇ ਮਾਰਤੇ ਸੀ, ਫਿਰ ਵੀ ਵੀਅਤਨਾਮ ਤੋਂ ਜਿੱਤ ਕੇ ਨਿਕਲੇ ਸੀ, ਕਿਉਂਕਿ ਹੱਕ ਸੱਚ ਦੀ ਲੜਾਈ ਹੈ। ਸੰਯੁਕਤ ਕਿਸਾਨ ਮੋਰਚਾ, ਕੇਂਦਰੀ ਟ੍ਰੇਡ ਯੂਨੀਅਨਾਂ ਜਿਹੜੀਆਂ ਲੜ ਰਹੀਆਂ, ਤੁਹਾਡੀ ਜਿਹੜੀ ਲੜਾਈ ਹੈ ਇਹ ਬਿਲਕੁਲ ਹੱਕ ਸੱਚ ਦੀ ਲੜਾਈ ਹੈ। ਇਸ ਹੱਕ ਸੱਚ ਦੀ ਲੜਾਈ ਨੂੰ ਹੋਰ ਵਿਸ਼ਾਲ ਕਰਨ ਦੀ ਲੋੜ ਹੈ। ਹੋਰ ਵਿਸ਼ਾਲ ਕਰਨ ਦੇ ਵੇਲੇ ਹੋਰ ਵਿਸ਼ਾਲ ਕਰਨ ਦੇ ਵੇਲੇ ਸਿਰਫ ਕਿਸਾਨਾਂ ਦੀ ਗੱਲ ਕਰਨ ਨਾਲੇ ਵਿਸ਼ਾਲ ਨਹੀਂ ਹੋਣੀ, ਸਿਰਫ ਮਜ਼ਦੂਰਾਂ ਦੀ ਗੱਲ ਕਰਨ ਨਾਲੇ ਵਿਸ਼ਾਲ ਨਹੀਂ ਹੋਣੀ, ਛੋਟੇ ਦੁਕਾਨਦਾਰਾਂ ਤੇ ਘੱਟ ਗਿਣਤੀਆਂ ਨੂੰ ਨਾਲ ਲੈ ਕੇ, ਔਰਤਾਂ ਨੂੰ ਘੱਟ ਨਾਲ ਲੈ ਕੇ ਤੁਹਾਡੀ ਲੜਾਈ ਵਿਸ਼ਾਲ ਹੋਣੀ ਹੈ। ਇਹਨਾਂ ਕਹਿੰਦਾ ਹਾਂ ਮੈਂ ਇੱਕ ਨਾਰਾ ਲਵਾਂਗਾ, ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਤੇ ਘੱਟ ਗਿਣਤੀਆਂ ਤੇ ਔਰਤਾਂ ਦਾ ਏਕਾ ਜਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਘੱਟ ਗਿਣਤੀਆਂ ਤੇ।